ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਪਿੰਡ ਧਰਮਗੜ੍ਹ, ਜਿੱਥੇ ਮੇਰੇ ਛੋਟੇ ਭਰਾ ਨੇ ਇੱਕ ਛੋਟੀ ਜਿਹੀ ਫੈਕਟਰੀ ਲਾਈ ਹੈ, ਜਿੱਥੇ ਕਿ ਤੁਸੀਂ ਆਪਣੇ ਘਰ ਦੇ ਵਿੱਚ ਜਿਵੇਂ ਹੁਣ ਆਪਣੇ ਗੇਟ ਬਣਾਉਣੇ ਨੇ, ਹੋਰ ਪੌੜੀਆਂ ਵਗੈਰਾ ਬਣਾਉਣੇ ਹੋਗੇ, ਉਹਦੇ ਉੱਤੇ ਤੁਸੀਂ ਡੈਕੋਰੇਸ਼ਨ ਦੀਆਂ ਕੋਈ ਆਈਟਮਾਂ ਤਿਆਰ ਕਰਾਉਣੇ ਹੁੰਦੇ ਹੋਗੇ ਤੇ ਜਿਹੜੀਆਂ ਆਪਣੇ ਘਰ ਦੇ ਵਿੱਚ ਸੋਹਣੀਆਂ ਲੱਗਦੀਆਂ ਨੇ। ਆਹ ਮੇਰੇ ਛੋਟੇ ਭਰਾ ਨੇ ਇੱਕ ਚੀਜ਼ ਬਣਾਈ ਆ। ਆਹ ਦੇਖੋ, ਪਿੰਡ ਖੇਤ ਪੰਜਾਬ ਮੋਟਰ। ਜਿਹੜੇ ਕਿ ਇਸ ਡਿਜ਼ਾਈਨਾਂ ਨੂੰ ਪਸੰਦ ਕਰਦੇ ਆ, ਤੁਸੀਂ ਮੇਰੇ ਭਰਾ ਨਾਲ ਕੰਟੈਕਟ ਕਰ ਸਕਦੇ ਹੋ ਤੇ ਤੁਸੀਂ ਧਰਮਗੜ੍ਹ ਦੇ ਵਿੱਚ ਸ਼ਹਿਰਾਂ ਦੀ ਬਜਾਏ ਪਿੰਡ ਦੇ ਵਿੱਚ ਹੀ ਇਹ ਆਈਟਮਾਂ ਤਿਆਰ ਕਰਵਾ ਸਕਦੇ ਹੋਗੇ। ਹੋਰ ਵੀ ਬਹੁਤ ਆਈਟਮਾਂ ਤਿਆਰ ਕਰਾਉਂਦਾ ਮੇਰਾ ਵੀਰ। ਆਹ ਲੈ ਕੇ ਵੀਰੇ, ਵੀਰ ਨੇ ਪੂਰਾ ਆੜਾ ਕੀੜੀ ਪੰਜਾਬ ਇਹ ਸਾਰਾ ਕਿਸਾਨ ਦਾ ਜਿਹੜਾ ਜ਼ਿਕਰ ਆ ਉਹ ਬਿਆਨ ਕੀਤਾ ਹੋਇਆ ਮੇਰੇ ਭਰਾ ਨੇ। ਜਿਹੜੀ ਇੱਕ ਸ਼ੀਟ ਆ, ਸ਼ੀਟ ਦੇ ਉੱਤੇ ਨਾ ਬਲਦ ਬਣਾਏ, ਕਿਸਾਨ ਦੀ ਉਹ ਬਣਵਾਈ, ਡਿਜ਼ਾਈਨ ਡਿਜ਼ਾਈਨਿੰਗ ਕੀਤੀ ਤੇ ਉਹਦੇ ਹੱਥ ਦੇ ਵਿੱਚ ਇੱਕ ਕੁਝ ਡਾਂਗ ਵਗੈਰਾ ਵੀ ਦਿਖਾਈ ਹੋਈ ਆ। ਇਹ ਸਾਰਾ ਬਾਈ ਨੇ ਆਪਣੀ ਲੇਜ਼ਰ ਕਟਿੰਗ ਜਿਹੜੀ ਮਸ਼ੀਨ ਆ ਉਹਦੇ ਦੁਆਰਾ ਤਿਆਰ ਕਰੀ ਹੋਈ ਹੈਗੀ।
ਖੇਡ Kanakwal channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ। ਅੱਜ ਆਪਾਂ ਪਹੁੰਚੇ ਹਾਂ ਧਰਮਗੜ੍ਹ ਦੇ ਦਸ਼ਮੇਸ਼ ਇੰਡਸਟਰੀ, ਜਿੱਥੇ ਐਗਰੀਕਲਚਰ ਨਾਲ ਸੰਬੰਧਿਤ ਕੋਈ ਪਾਰਟਸ ਤਿਆਰ ਕਰਵਾ ਸਕਦੇ ਹੋ। ਜਿਵੇਂ ਕਿ ਤੁਹਾਨੂੰ ਦਿਖਾ ਰਹੇ ਹਾਂ, ਇਹ ਆਪਣੇ ਕੋਲ ਰਾ ਮਟੀਰੀਅਲ ਹੈ। ਰਾ ਮਟੀਰੀਅਲ ਤੋਂ ਆਪਾਂ ਕੋਈ ਵੀ ਆਈਟਮ ਤਿਆਰ ਕਰਵਾ ਸਕਦੇ ਹਾਂ, ਜਿਹੜੀ ਆਪਣੀ ਐਗਰੀਕਲਚਰ ਨਾਲ ਟੱਚ 'ਚ ਹੋਵੇ ਜਾਂ ਆਟੋਮੋਬਾਈਲ ਨਾਲ। ਹਾਂਜੀ, ਇਹ ਆਪਣੇ ਕੋਲ ਇੱਕ ਮਸ਼ੀਨ ਆ। ਇਸ ਮਸ਼ੀਨ ਇਸ ਮਸ਼ੀਨ ਤੋਂ ਆਪਾਂ ਕੋਈ ਵੀ ਪਾਰਟਸ, ਜਿਵੇਂ ਆਪਾਂ ਕਹਿ ਦਿੰਦੇ ਹਾਂ ਐਕਸਲ ਤਿਆਰ ਕਰਵਾਉਣਾ ਹੋਵੇ, ਹਨਾ, ਹੱਬ ਤਿਆਰ ਕਰਾਉਣੀ ਹੋਵੇ, ਸਭ ਕੁਝ ਤਿਆਰ ਹੋ ਜਾਊਗਾ। ਆਹ ਤੁਸੀਂ ਦੇਖ ਰਹੇ ਹੋ ਰਾ ਮਟੀਰੀਅਲ। ਰਾ ਮਟੀਰੀਅਲ ਤੋਂ ਕਿੱਦਾਂ ਮਸ਼ੀਨ ਆਪਾਂ ਨੂੰ ਇੱਕ ਨਵਾਂ ਇੰਪਲੀਮੈਂਟ ਤਿਆਰ ਕਰਕੇ ਦਿੰਦੀ ਆ, ਜਿਹੜਾ ਛੋਟਾ ਜਿਹਾ ਇੱਕ ਪਾਰਟਸ ਤਿਆਰ ਕਰਕੇ ਦਿੰਦੀ ਆ। ਤੁਸੀਂ ਦੇਖੋ, ਇਹ ਆਪਾਂ ਨੂੰ ਰਾ ਮਟੀਰੀਅਲ ਤੋਂ ਇੱਕ ਛੋਟਾ ਜਿਹਾ ਆਪਾਂ ਕਹਿ ਦਿੰਦੇ ਕਿ ਇੱਕ ਪਾਰਟਸ ਤਿਆਰ ਕਰਕੇ ਦਿੱਤਾ ਹੋਇਆ। ਤੁਸੀਂ ਦੇਖ ਸਕਦੇ ਹੋ ਇਹ ਵੀਡੀਓ ਦੇ ਵਿੱਚ।
ਠੀਕ ਹੈ ਵੀਰ ਜੀ। ਦੇਖੋ ਸਰ, ਆਪਣੇ ਨਾਲ ਦੂਰ ਦੂਰ ਤੋਂ ਪਾਰਟੀ ਜੁੜੀਆਂ ਹੋਈਆਂ ਨੇ, ਚੀਤਾ, ਕੈਥਲ, ਅਸੰਦ, ਇੱਧਰ ਨਿਰਮਾਣਾ, ਸਾਰਾ ਸਮਾਣਾ, ਪਾਤੜਾਂ, ਸਭ ਆਪਣਾ ਮਾਲ ਜਾ ਰਿਹਾ ਹੈ, ਠੀਕ ਹੈ। ਤੇ ਸਾਰੇ ਲਗਭਗ ਸਾਰੀਆਂ ਪਾਰਟੀਆਂ ਆਪਣੇ ਨਾਲ ਬੌਂਡਿੰਗ ਦੇ ਵਿੱਚ ਹੀ ਨੇ, ਪਰ ਅਗਰ ਕੋਈ ਨਵੀਂ ਪਾਰਟੀ ਸਾਡੇ ਨਾਲ ਜੁੜਦੀ ਹੈ ਤਾਂ ਅਸੀਂ ਪਹਿਲਾਂ ਉਹਨੂੰ ਇਹ ਕਹਿੰਦੇ ਹਾਂ ਵੀ ਸਾਡੇ ਜਿਹੜੇ ਕਸਟਮਰ ਨੇ ਉਹਨਾਂ ਨਾਲ ਗੱਲ ਕਰੋ ਵੀ ਸੈਟੀਸਫਾਈ ਹੋਵੋ, ਠੀਕ ਹੈ, ਅਦਰਵਾਇਜ਼ ਸਾਡੇ ਨਾਲ ਲਿੰਕ ਬਾਅਦ ਦੇ ਵਿੱਚ ਸ਼ੁਰੂ ਕਰੋ ਜੀ। ਪਰ ਸਾਡੀ ਜਿਹੜੀ ਟਰਮ ਕੰਡੀਸ਼ਨ ਨੇ ਡਾਇਰੈਕਟ ਬੰਦੇ ਨਾਲ, ਉਹ ਪੰਜਾਹ ਪਰਸੈਂਟ ਐਡਵਾਂਸ ਹੈ ਤੇ ਪੰਜਾਹ ਪਰਸੈਂਟ ਬਿਫੋਰ ਡਿਸਪੈਚ। ਅਗਰ ਜਿਸ ਰਿਜੈਕਸ਼ਨ ਵੀ ਕਈ ਵਾਰ ਕੋਈ ਮਟੀਰੀਅਲ ਸਾਥੋਂ ਰਿਜੈਕਸ਼ਨ ਹੁੰਦੀ ਹੈ ਤੇ ਮਟੀਰੀਅਲ ਪਾਰਟੀ ਦੇ ਕੋਲ ਪਹੁੰਚ ਜਾਂਦਾ ਹੈ ਤੇ ਪਾਰਟੀ ਸਾਨੂੰ ਰਿਜੈਕਸ਼ਨ ਦਿੰਦੀ ਹੈ, ਤਾਂ ਅਸੀਂ ਉਹਦਾ ਡੈਬਿਟ ਅਸੈਪਟਡ ਕਰਾਂਗੇ। ਉਹ ਸਾਨੂੰ ਜੇ ਖੁਸ਼ ਹੋ ਕੇ ਜਿੰਨਾ ਮਰਜ਼ੀ ਡੈਬਿਟ ਪਾ ਸਕਦੀ ਹੈ, ਅਸੀਂ ਉਹ ਚੀਜ਼ ਦੇ ਅਸੈਪਟੇਬਲ ਹੈ। ਹਾਂਜੀ, ਆਹ ਟਰੈਕਟਰ ਦੇ ਪਾਰਟਸ ਨੇ ਜੀ, ਇਹ ਇਹ ਟਰੈਕਟਰ ਪਾਰਟਸ ਹੈ, ਠੀਕ ਹੈ ਜੀ। ਹੋਰ ਆਈਟਮਾਂ ਟਰੈਕਟਰ ਪਾਰਟਸ ਦੀਆਂ ਉੱਧਰ ਅੰਦਰ ਪਈਆਂ ਨੇ ਵਰਕਸ਼ਾਪ ਦੇ ਵਿੱਚ ਅੰਦਰਲੀ ਸਾਈਡ, ਤੇ ਇਹ ਟਰੈਕਟਰ ਪਾਰਟਸ ਹੋ ਗਿਆ, ਉਹ ਮਤਲਬ ਜੇਸੀਬੀ ਪਾਰਟਸ ਹੋ ਗਿਆ, ਕੋਈ ਵੀ ਆਈਟਮ ਹੈ ਕਿਸੇ ਤਰ੍ਹਾਂ ਦਾ ਵੀ, ਕੋਈ ਵੀ ਜਿਹੜਾ ਮਸ਼ੀਨਿੰਗ ਤੌਰ ਦਾ ਹੋਵੇ, ਉਹ ਅਸੀਂ ਤਿਆਰ ਕਰਕੇ ਦੇ ਸਕਦੇ ਹਾਂ ਜੀ। ਹਾਂ, ਜ਼ਰੂਰੀ ਰਿਲੇਟਡ ਨਹੀਂ ਵੀ ਆਪਾਂ ਐਗਰੀਕਲਚਰ ਦਾ ਹੀ ਜ਼ਿਆਦਾ ਕੰਮ ਕਰੀਏ।